ਇੱਕ ਤਾਂ ਪੁਖਰਾਜ ਹੁਣਾਂ ਦੀ ਆਦਤ ਆ, ਪਤਾ ਨਹੀਂ ਅੱਜ ਕੱਲ੍ਹ ਸਾਰੇ ਯੰਗਸਟਰ ਦੀ ਆ, ਵੀ ਉੱਠਦੇ ਬਹੁਤ ਲੇਟ ਨੇ। ਉਹ ਤਾਂ ਵਿਆਹ ਤੋਂ ਪਹਿਲਾਂ ਹੀ ਲੇਟ ਉੱਠਦਾ ਸੀ ਬਹੁਤ। ਹਾਂ, ਸ਼ੂਟਿੰਗ ਹੋਵੇ, ਅੱਜ ਤੜਕੇ 6 ਵਜੇ ਉਹਦੀ ਉਡੀਕਾਂ ਤੇਰੀਆਂ ਫਿਲਮ ਦੀ ਸ਼ੂਟਿੰਗ ਚੱਲ ਰਹੀ ਆ, 6 ਵਜੇ ਸੈੱਟ ਤੇ ਪਹੁੰਚਿਆ ਹੋਇਆ ਸੀ। ਪਰ ਜਦੋਂ ਰਿਲੈਕਸ ਆ, ਫਿਰ ਉਹਨੇ ਆਰਾਮ ਨਾਲ ਮਸਤੀ ਨਾਲ ਉੱਠਣਾ। ਸੋ ਟੇਬਲ ਤੇ ਵੈਰੀ ਰੇਅਰ ਕਿ ਕਦੇ ਇਕੱਠੇ ਬੈਠ ਕੇ ਰੋਟੀ ਖਾਈਏ। ਹਾਂ, ਉੱਦਾਂ ਕਦੇ ਬਾਹਰ ਚਲੇ ਗਏ ਖਾਣਾ ਖਾਣ, ਕਿਤੇ ਫੰਕਸ਼ਨ ਤੇ ਇਕੱਠੇ ਚਲੇ ਗਏ, ਉੱਥੇ ਇਕੱਠੇ ਹੁੰਦੇ ਰਹਿੰਦੇ ਆ, ਜਾਂ ਦਿਨ 'ਚ ਇੱਕ ਅੱਧਾ ਡੰਗ ਇਕੱਠੇ ਵੀ ਹੋ ਸਕਦਾ, ਕਦੇ ਰਾਤ ਨੂੰ ਆਇਆ। ਤੇ ਇਹਨਾਂ ਦੀ ਆਪਣੀ ਡਾਈਟ ਹੁੰਦੀ ਹੈ ਬੱਚਿਆਂ ਦੀ, ਮੈਂ ਜਿੰਮ ਕਰਕੇ ਆਹ ਨਹੀਂ ਖਾਣਾ ਜੀ, ਮੈਂ ਉਹ ਲੈਣਾ, ਮੈਂ ਇਹ ਖਾਣਾ। ਸਾਨੂੰ ਹੁੰਦਾ ਵੀ ਖਾਂਦਾ ਪੀਂਦਾ ਤਾਂ ਹੈ ਨਹੀਂ, ਕਾਹਦੇ ਲਈ ਇਹਨਾਂ ਨੂੰ ਬਿਠਾਉਣਾ ਇੱਥੇ ਧੱਕੇ ਨਾਲ। ਪਰ ਕਈ ਵਾਰੀ ਦਰਸ਼ਕਾਂ ਤੋਂ ਵੀ ਕਮੈਂਟ ਬੜੇ ਪਿਆਰੇ ਪਿਆਰੇ ਸੁਣਨ ਨੂੰ ਮਿਲਦੇ ਆ। ਹੁਣ ਇੱਕ ਦਾ ਆਇਆ ਮੈਨੂੰ ਪੁਖਰਾਜ ਦੇ ਵਿਆਹ ਤੋਂ ਬਾਅਦ, "ਭੱਲਾ ਜੀ, ਸੱਚ ਦੱਸੋਗੇ, ਇਹ ਗੱਲ ਪੁੱਛਾਂ?" ਮੈਂ ਕਿਹਾ, "ਪੁੱਛੋ, ਝੂਠ ਨਾ ਬੋਲਿਓ।" ਮੈਂ ਕਿਹਾ ਹਾਂ। ਕਹਿੰਦਾ, "ਵਿਆਹ ਤੋਂ ਬਾਅਦ ਕਿੰਨੀ ਵਾਰੀ ਆਪਣੀ ਨੂੰਹ ਨੂੰ ਤੁਸੀਂ ਕਿਹਾ, ਕੁੜੀਏ ਮੇਰੀ ਦਾਲ 'ਚ ਘਿਓ ਪਾ ਦੇ?" ਐਸੇ ਕਮੈਂਟ ਅਸੀਂ ਰੈਲਿਸ਼ ਕਰਦੇ ਆ, ਜਿਹੜੇ ਵਧੀਆ ਕਮੈਂਟ ਸਾਨੂੰ ਦਰਸ਼ਕ, ਈਵਨ ਮੇਰੇ, ਤੁਸੀਂ ਦੇਖੋ, ਕੋਈ ਆਰਟਿਸਟ ਨਹੀਂ ਹੋਣਾ ਮੇਰਾ ਖਿਆਲ, ਮੈਂ ਸ਼ਰਤ ਤਾਂ ਨਹੀਂ ਲਾਉਂਦਾ, ਜਿਹੜਾ ਕਿਸੇ ਦੇ ਕਮੈਂਟਸ ਦਾ ਜਵਾਬ ਦਿੰਦਾ ਹੋਵੇ। ਮੈਂ ਆਪਣੇ ਸਾਰੇ ਫੈਨਸ ਦੇ ਵਾਹ ਲੱਗਦਾ ਜਵਾਬ ਦਿੰਦਾ। ਉਹ ਮੈਨੂੰ ਆਦਤ ਪਈ ਆ ਕੋਵਿਡ ਤੋਂ, ਵੀ ਜਦੋਂ ਵਿਹਲੇ ਸੀ, ਵੀ ਕਿਉਂ ਨਹੀਂ ਤੁਸੀਂ ਦਰਸ਼ਕਾਂ ਨੂੰ ਨਾਲ ਜੋੜਦੇ? ਜੇ ਤੁਸੀਂ ਵਿਹਲੇ ਬੈਠੇ ਹੋ ਘਰੇ, ਜੇ ਉਹ ਤੁਹਾਨੂੰ ਪਿਆਰ ਕਰਦੇ ਆ, ਤੁਹਾਡੀਆਂ ਫਿਲਮਾਂ ਦੇਖਦੇ ਆ, ਚਾਹੇ YouTube ਤੇ ਦੇਖਦੇ ਆ, ਕਿਤੇ ਦੇਖਦੇ ਆ, ਜੇ ਤੁਸੀਂ ਉਹਨਾਂ ਦੇ ਦੋ ਜਵਾਬ ਦੇ ਦੋਗੇ, ਤੁਹਾਨੂੰ ਦੁੱਗਣਾ ਪਿਆਰ ਕਰਨਗੇ ਉਹ। ਇੱਕ ਤਾਂ ਪੁਖਰਾਜ ਹੁਣਾਂ ਦੀ ਆਦਤ ਆ, ਪਤਾ ਨਹੀਂ ਅੱਜ ਕੱਲ੍ਹ ਸਾਰੇ ਯੰਗਸਟਰ ਦੀ ਆ, ਵੀ ਉੱਠਦੇ ਬਹੁਤ ਲੇਟ ਨੇ। ਉਹ ਤਾਂ ਵਿਆਹ ਤੋਂ ਪਹਿਲਾਂ ਹੀ ਲੇਟ ਉੱਠਦਾ ਸੀ ਬਹੁਤ। ਹਾਂ, ਸ਼ੂਟਿੰਗ ਹੋਵੇ, ਅੱਜ ਤੜਕੇ 6 ਵਜੇ ਉਹਦੀ ਉਡੀਕਾਂ ਤੇਰੀਆਂ ਫਿਲਮ ਦੀ ਸ਼ੂਟਿੰਗ ਚੱਲ ਰਹੀ ਆ, 6 ਵਜੇ ਸੈੱਟ ਤੇ ਪਹੁੰਚਿਆ ਹੋਇਆ ਸੀ। ਪਰ ਜਦੋਂ ਰਿਲੈਕਸ ਆ, ਫਿਰ ਉਹਨੇ ਆਰਾਮ ਨਾਲ ਮਸਤੀ ਨਾਲ ਉੱਠਣਾ। ਸੋ ਟੇਬਲ ਤੇ ਵੈਰੀ ਰੇਅਰ ਕਿ ਕਦੇ ਇਕੱਠੇ ਬੈਠ ਕੇ ਰੋਟੀ ਖਾਈਏ। ਹਾਂ, ਉੱਦਾਂ ਕਦੇ ਬਾਹਰ ਚਲੇ ਗਏ ਖਾਣਾ ਖਾਣ, ਕਿਤੇ ਫੰਕਸ਼ਨ ਤੇ ਇਕੱਠੇ ਚਲੇ ਗਏ, ਉੱਥੇ ਇਕੱਠੇ ਹੁੰਦੇ ਰਹਿੰਦੇ ਆ, ਜਾਂ ਦਿਨ 'ਚ ਇੱਕ ਅੱਧਾ ਡੰਗ ਇਕੱਠੇ ਵੀ ਹੋ ਸਕਦਾ, ਕਦੇ ਰਾਤ ਨੂੰ ਆਏ ਆ। ਤੇ ਇਹਨਾਂ ਦੀ ਆਪਣੀ ਡਾਈਟ ਹੁੰਦੀ ਹੈ ਬੱਚਿਆਂ ਦੀ, ਮੈਂ ਜਿੰਮ ਕਰਕੇ ਆਹ ਨਹੀਂ ਖਾਣਾ ਜੀ, ਮੈਂ ਉਹ ਲੈਣਾ, ਮੈਂ ਇਹ ਖਾਣਾ। ਸਾਨੂੰ ਹੁੰਦਾ ਵੀ ਖਾਂਦਾ ਪੀਂਦਾ ਤਾਂ ਹੈ ਨਹੀਂ, ਕਾਹਦੇ ਲਈ ਇਹਨਾਂ ਨੂੰ ਬਿਠਾਉਣਾ ਇੱਥੇ ਧੱਕੇ ਨਾਲ। ਪਰ ਕਈ ਵਾਰੀ ਦਰਸ਼ਕਾਂ ਤੋਂ ਵੀ ਕਮੈਂਟ ਬੜੇ ਪਿਆਰੇ ਪਿਆਰੇ ਸੁਣਨ ਨੂੰ ਮਿਲਦੇ ਆ। ਹੁਣ ਇੱਕ ਦਾ ਆਇਆ ਮੈਨੂੰ ਪੁਖਰਾਜ ਦੇ ਵਿਆਹ ਤੋਂ ਬਾਅਦ, "ਭੱਲਾ ਜੀ, ਸੱਚ ਦੱਸੋਗੇ, ਇਹ ਗੱਲ ਪੁੱਛਾਂ?" ਮੈਂ ਕਿਹਾ, "ਪੁੱਛੋ, ਝੂਠ ਨਾ ਬੋਲਿਓ।" ਮੈਂ ਕਿਹਾ ਹਾਂ। ਕਹਿੰਦਾ, "ਵਿਆਹ ਤੋਂ ਬਾਅਦ ਕਿੰਨੀ ਵਾਰੀ ਆਪਣੀ ਨੂੰਹ ਨੂੰ ਤੁਸੀਂ ਕਿਹਾ, ਕੁੜੀਏ ਮੇਰੀ ਦਾਲ 'ਚ ਘਿਓ ਪਾ ਦੇ?" ਐਸੇ ਕਮੈਂਟ ਅਸੀਂ ਰੈਲਿਸ਼ ਕਰਦੇ ਆ, ਜਿਹੜੇ ਵਧੀਆ ਕਮੈਂਟ ਸਾਨੂੰ ਦਰਸ਼ਕ, ਈਵਨ ਮੇਰੇ, ਤੁਸੀਂ ਦੇਖੋ, ਕੋਈ ਆਰਟਿਸਟ ਨਹੀਂ ਹੋਣਾ ਮੇਰਾ ਖਿਆਲ, ਮੈਂ ਸ਼ਰਤ ਤਾਂ ਨਹੀਂ ਲਾਉਂਦਾ, ਜਿਹੜਾ ਕਿਸੇ ਦੇ ਕਮੈਂਟਸ ਦਾ ਜਵਾਬ ਦਿੰਦਾ ਹੋਵੇ। ਮੈਂ ਆਪਣੇ ਸਾਰੇ ਫੈਨਸ ਦੇ ਵਾਹ ਲੱਗਦਾ ਜਵਾਬ ਦਿੰਦਾ। ਉਹ ਮੈਨੂੰ ਆਦਤ ਪਈ ਆ ਕੋਵਿਡ ਤੋਂ, ਵੀ ਜਦੋਂ ਵਿਹਲੇ ਸੀ, ਵੀ ਕਿਉਂ ਨਹੀਂ ਤੁਸੀਂ ਦਰਸ਼ਕਾਂ ਨੂੰ ਨਾਲ ਜੋੜਦੇ? ਜੇ ਤੁਸੀਂ ਵਿਹਲੇ ਬੈਠੇ ਹੋ ਘਰੇ, ਜੇ ਉਹ ਤੁਹਾਨੂੰ ਪਿਆਰ ਕਰਦੇ ਆ, ਤੁਹਾਡੀਆਂ ਫਿਲਮਾਂ ਦੇਖਦੇ ਆ, ਚਾਹੇ YouTube ਤੇ ਦੇਖਦੇ ਆ, ਕਿਤੇ ਦੇਖਦੇ ਆ, ਜੇ ਤੁਸੀਂ ਉਹਨਾਂ ਦੇ ਦੋ ਜਵਾਬ ਦੇ ਦੋਗੇ, ਤੁਹਾਨੂੰ ਦੁੱਗਣਾ ਪਿਆਰ ਕਰਨਗੇ ਉਹ।